हां जी ते किदा सारे ठीक हो सब तो पहले स्वागत है त्वाडा अपने चैनल हमजा रेंड 512 ਉਤੇ ਅੱਜ ਆਪਾਂ ਟਾਪ ਦੇ ਇੰਟਰਨੈਸ਼ਨਲ ਕਬੱਡੀ ਪਲੇਅਰ ਅੰਬਸ ਸੋਸਕਿੰਦੀ ਬਾਇਓਗ੍ਰਾਫੀ ਤੁਹਾਡੇ ਤੱਕ ਲੈ ਕੇ ਆਏ ਆ ਜੋ ਆਪਣੇ ਪਾਰਿ ਸਰੀਰ ਤੇ ਤਾਕਤ ਵਰ ਜੁਸ ਨਾਲ ਅਦੇਸ਼ਾਂ ਵਦੇਸ਼ਾਂ ਦੇ ਤੱਕ ਪਾ ਚੁੱਕੇ ਨੇ ਕੋਈ ਹੀ ਜੱਫੀ ਹੋਏਗਾ ਜਿਹਨੇ ਅੰਬੇਰ ਨੂੰ ਜੱਫਾ ਲਾਇਆ ਹੋਏਗਾ ਵਰਨਾ ਅੰਬੇਰ ਨੂੰ ਜੱਫਾ ਲਾਣਾ ਕੋਈ ਸੌਖੀ ਗੱਲ ਹੈ ਅੱਜ ਆਪਾਂ ਇਹਨਾਂ ਦੀ ਫੈਮਿਲੀ ਸਟਰਗਲ ਤੇ ਕਬੱਡੀ ਬਾਰੇ ਗੱਲ ਕਰਾਂਗੇ ਇਹਨਾਂ ਨੇ ਕਬੱਡੀ ਕਿਵੇਂ ਸ਼ੁਰੂ ਕੀਤੀ ਉਸ ਦੇ ਬਾਰੇ ਗੱਲ ਕਰਾਂਗੇ ਤੇ ਇਹਨਾਂ ਦੇ ਅਸਲ ਨਾਮ ਬਾਰੇ ਵੀ ਗੱਲ ਕਰਾਂਗੇ ਤੇ ਇਹਨਾਂ ਦੇ ਇਨਾਮਾਂ ਬਾਰੇ ਵੀ ਗੱਲ ਕਰਾਂਗੇ ਤੁਹਾਡੇ ਨਾਲ ਉਹਨਾਂ ਨੇ ਕਿੰਨੇ ਕਿੰਨੇ ਇਨਾਮ ਜਿਹੜੇ ਨੇ ਉਹ ਜਿੱਤੇ ਨੇ ਤੇ ਸਭ ਤੋਂ ਪਹਿਲੇ ਵੀਡੀਓ ਸ਼ੁਰੂ ਹੋਣ ਤੋਂ ਪਹਿਲੇ ਆਪਣੇ ਚੈਨਲ ਅਮਜ਼ਰਨ 512 ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਅਗਲੀ ਮਜ਼ੀਦ ਵੀਡੀਓ ਤੁਹਾਡੇ ਤੱਕ ਪਹੁੰਚ ਜਾਵੇ ਸਭ ਤੋਂ ਪਹਿਲਾਂ ਤੇ ਸਭ ਤੋਂ ਤੇਜ਼ ਆਓ ਤੇ ਹੁਣ ਕਰਦੇ ਆਂ ਵੀਡੀਓ ਨੂੰ ਸ਼ੁਰੂ ਸਭ ਤੋਂ ਪਹਿਲੇ ਅੰਬੇ ਦਾ ਜਨਮ ਸਾਲ 2000 ਅਪ੍ਰੈਲ ਦੇ ਮਹੀਨੇ ਨੂੰ ਜ਼ਿਲ੍ਹਾ ਤਰਨਤਾਰ ਪੱਟੀ ਦੇ ਪਿੰਡ ਸੌਰ ਸਿੰਘ ਵਿੱਚ ਹੋਇਆ ਪਰਿਵਾਰ ਵਾਲਿਆਂ ਨੇ ਅੰਬੇ ਦਾ ਨਾਮ ਅਮਰਿਤਪਾਲ ਸਿੰਘ ਰੱਖਿਆ ਤੇ ਜਦੋਂ ਅੰਬਾ ਚੌਥੀ ਪੰਜਵੀਂ ਪੜ੍ਹਦੇ ਸਨ ਤੇ ਇਹਨਾਂ ਦੇ ਦੋਸਤ ਨੇ ਇਹਨਾਂ ਦਾ ਨਾਮ ਅੰਬਾ ਰੱਖ ਦਿੱਤਾ ਫਿਰ ਇਹਨਾਂ ਦਾ ਸਕੂਲ ਤੋਂ ਲੈ ਕੇ ਕਬੱਡੀ ਦੇ ਕੈਰੀਅਰ ਤੱਕ ਵੀ ਅੰਬਾ ਮਸ਼ਹੂਰ ਹੋ ਗਿਆ ਸਾਲ 25 ਦਾ ਇਸਾਮ ਨਾ ਲੈਣਾ ਦੀ ਉਮਰ 25 ਸਾਲ ਹੋ ਚੁਕੀ ਹੈ ਜੇ ਅਪਾ ਇਹਨਾਂ ਦੇ ਕੱਦ ਦੀ ਗੱਲ ਕਰੀਏ ਤੇ 5 ਫੁੱਟ 9 ਇੰਚ ਦਾ ਕੱਦਾ ਹੈ ਜੇ ਅਪਾ ਇਹਨਾਂ ਦੇ ਵਜ਼ਨ ਦੀ ਗੱਲ ਕਰੀਏ ਤੇ 110 ਕਿਲੋ ਇਹਨਾਂ ਦਾ ਵਜ਼ਨ ਹੈ ਜੇ ਅਪਾ ਇਹਨਾਂ ਦੀ ਫੈਮਿਲੀ ਦੀ ਗੱਲ ਕਰੀਏ ਤੇ ਮਾਤਾ ਪਿਤਾ ਤੇ ਇੱਕ ਇਹਨਾਂ ਦਾ ਭਰਾ ਹੈ ਉਹ ਵੀ ਕਬੱਡੀ ਖੇਡਦੇ ਹੀ ਰਹਿੰਦੇ ਨੇ ਉਹ ਕਬੱਡੀ ਖੇਡਦੇ ਨੇ ਇਹਨਾਂ ਦੇ ਪਿਤਾ ਦਾ ਨਾਮ ਰਵੀ ਸ਼ੇਰ ਸਿੰਘ ਤੇ ਮਾਤਾ ਦਾ ਨਾਮ ਕਵਲ ਕੌਰ ਹੈ ਅਗਰ ਆਪਾਂ ਅੰਬੇ ਦੇ ਵਿਆਹ ਦੀ ਕਰੀਏ ਤੇ ਅੰਬੇ ਦਾ ਵਿਆਹ ਨਹੀਂ ਹੋਇਆ ਤੇ ਇਹਨਾਂ ਨੇ ਕਬੱਡੀ ਸਕੂਲ ਟਾਈਮ ਤੋਂ ਹੀ ਖੜਨੀ ਸ਼ੁਰੂ ਕਰ ਦਿੱਤੀ ਤੁਹਾਨੂੰ ਦੱਸ ਦਈਏ ਕਿ ਅੰਬਾ ਸਕੂਲ ਟਾਈਮ ਤੋਂ ਹੀ ਨੈਸ਼ਨਲ ਸਟਾਈਲ ਕਬੱਡੀ ਖੇੜਿਆ ਕਰਦੇ ਸਨ ਤੇ ਇਹਨਾਂ ਦੇ ਮਾਤਾ ਪਿਤਾ ਇਹ ਚਾਹਦੇ ਸੀ ਕਿ ਜੇ ਫੌਜ ਪੂਰਾ ਸਜਪਰਤੀ ਹੋ ਜਾਵੇ ਤਾਂ ਉਹ ਗਰਾਊਂਡ 'ਚ ਅਕਲ ਦੇਸੀ ਕੇ ਦੌੜਾਂ ਲਾਵੇ ਤੇ ਇੱਧਰ ਅੰਬਾ ਕਬੱਡੀ ਖੇਡਣਾ ਸ਼ੁਰੂ ਕਰ ਦਿੱਤੀ ਤੁਹਾਨੂੰ ਦੱਸ ਦੇ ਚਾਹੀਏ ਕਿ ਅੰਬੇ ਨੂੰ ਇੰਨਾ ਕਬੱਡੀ ਖੇਡਣ ਦਾ ਸ਼ੌਂਕ ਸੀ ਕਿ ਉਹ ਸਕੂਲ ਤੋਂ ਛੁੱਟੀ ਤੋਂ ਪਹਿਲੇ ਹੀ ਕਬੱਡੀ ਖੇਡਣ ਵਾਸਤੇ ਭੱਜ ਜਾਂਦੇ ਸਨ ਜਦੋਂ ਇਹ ਅਟਵੀ ਪਰਦੇਸੀ ਤੇ ਇਹਨਾਂ ਨੇ ਜਲੰਧਰ ਦੇ ਚਕੰਦਰੋਂ ਪਿੰਡ ਤੋਂ ਆਪਣਾ ਪਹਿਲਾ ਮੋਟਰਸਾਈਕਲ ਜਿਹੜਾ ਸੀ ਉਹ ਜਿੱਤਿਆ ਸੀ ਉਹ ਮੋਟਰਸਾਈਕਲ ਅੰਬੇ ਨੂੰ ਤੇ ਇੱਕ ਹੋਰ ਖਿਡਾਰੀ ਨੂੰ ਜਿਹੜਾ ਸੀ ਉਹ ਮਿਲਿਆ ਸੀ ਤੇ ਜਿਹੜਾ ਅੰਬੇ ਨੇ ਇਕੱਲੇ ਨੇ ਮੋਟਰਸਾਈਕਲ ਜਿਹੜਾ ਸੀ ਉਹ ਜਿੱਤਿਆ ਉਹ ਪਹਿਲਾ ਮੋਟਰਸਾਈਕਲ ਜਲੰਧਰ ਪੁਆਣੇ ਦੇ ਨੇੜੇ ਪਿੰਡ ਜਲੰਧਰ ਪੁਆਣੇ ਤੋਂ ਇਹਨਾਂ ਨੇ ਪਹਿਲਾ ਮੋਟਰਸਾਈਕਲ ਜਿੱਤਿਆ ਜਿਸ ਤੋਂ ਸਿਰਫ ਅੰਬੇ ਦਾ ਹੱਕ ਸੀ ਹੋਰ ਕਿਸੇ ਦਾ ਹੱਕ ਨਹੀਂ ਸੀ ਅੰਬਾ 2025 ਦੇ ਵਿੱਚ ਵੀ ਇਹ ਫਾਈਨਲ ਕਰ ਲਿਆ ਹੈ ਤੇ ਦੂਸਰਾ ਮੋਟਰਸਾਈਕਲ ਇਹਨਾਂ ਨੇ ਕਾਲੀ ਵਾਲ ਤੋਂ ਦਿੱਤਿਆ ਤੇ ਏਦਾਂ ਹੀ ਚੀਜ਼ਾਂ ਦੀ ਲੈਣ ਲੱਗ ਗਈ ਮੋਟਰਸਾਈਕਲਾਂ ਦੀ ਲੈਣ ਲੱਗ ਗਈ ਇਹਨਾਂ ਦੇ ਦੋਸਤ ਆਕਾਸ਼ ਨੇ ਇਹਨਾਂ ਨੂੰ ਬਾਜੂ ਬੰਨ ਕੇ ਕੋਲੋਂ ਛੱਡਿਆ ਤੇ ਇਹਨਾਂ ਨੇ ਫੇਰ ਕਬੱਡੀ ਖੇਡਣੀ ਸ਼ੁਰੂ ਕੀਤੀ ਇਹਨਾਂ ਦੇ ਉਸਤਾਦ ਨੇ ਸਿਰਫ ਇਹਨਾਂ ਨੂੰ ਇਹ ਹੀ ਦੱਸਿਆ ਸੀ ਅਗਰ ਤੈਨੂੰ ਕਬੱਡੀ ਦੇ ਗਰਾਊਂਡ ਦੇ ਵਿੱਚ ਕੋਈ ਇੱਕ ਥੱਪੜ ਮਾਰੇ ਤਾਂ ਤੂੰ ਉਹਨੂੰ ਦੋ ਥੱਪੜ ਮਾਰਨ ਨਾ ਕਬੱਡੀ ਖੇਡਣੀ ਹੈ ਤਕੜੇ ਹੋ ਕੇ ਖੇਡਣੀ ਹੈ ਉਹਨਾਂ ਦਿਨਾਂ ਵਿੱਚ ਬਾਜੂ ਬੰਨ ਕੇ ਕੋਲੋਂ ਸੁਖਮਨ ਚੋਲਾ ਵੀ ਆਂਦੇ ਸੀ ਉਦੋਂ ਅੰਬਾ ਬਹੁਤ ਛੋਟਾ ਹੁੰਦਾ ਸੀ ਤੇ ਉਦ ਛੋਟੇ ਹੋਣੇ ਇਹ ਸੁਖਮਨ ਚੋਲੇ ਦਾ ਫੈਨ ਹੁੰਦੇ ਸਨ ਬਾਕੀ ਅੰਬੇ ਨੂੰ ਰੇਡਣਾ ਤੂੰ ਜੋਤਾ ਮਹਿਮਲ ਵਾਲਾ ਤੇ ਜਾਫੀਆਂ ਚ ਫਰਿਆਦ ਜਿਹੜਾ ਸੀ ਉਹ ਪਸੰਦ ਹੈ ਕਰਦੇ ਕਰੰਦੇ 6 ਜਨਵਰੀ ਨੂੰ ਠੋੜਲਨ ਠਟੀਆਂ ਉੱਤੇ ਕਬੱਡੀ ਮੈਚ ਹੋਇਆ ਜਜੋ ਦੇ ਵਿੱਚ ਅੰਬੇ ਨੇ ਤਿੰਨ ਕਬੱਡੀਆਂ ਪਾਈਆਂ ਤੇ ਉਹਨਾਂ ਦੇ ਵਿੱਚੋਂ ਅੰਬੇ ਨੇ ਦੋ ਅੰਬਾ ਫੜਿਆ ਗਿਆ ਤੇ ਇੱਕ ਪੁਆਇੰਟ ਜਿਹੜਾ ਸੀ ਉਹ ਅੰਬੇ ਨੇ ਆਪਣੀ ਟੀਮ ਦੇ ਨਾਂ ਜ਼ਰੂਰ ਲਾਇਆ ਉਸ ਤੋਂ ਬਾਅਦ ਬਨੇਰਪਿੰਡ ਦੇ ਵਿੱਚ ਅੰਬੇ ਨੂੰ ਖੇਡਣ ਦਾ ਫਰੰਚੀ ਟੀਮ ਨਾਲ ਮੌਕਾ ਮਿਲਿਆ। ਅੱਜ ਦੀਆਂ ਆਖਰੀਆਂ ਰੇਡਾਂ ਉੱਤੇ ਫੁੱਲੇ ਸ਼ੋਕਸ਼ ਨੂੰ ਇਹਨੇ ਮੋੜਿਆ ਉੱਤੇ ਚੋਕ ਪੇ ਲੈ ਆਇਆ ਤੇ ਉੱਥੇ ਅੰਬੇ ਦੀ ਬੱਲੇ ਬੱਲੇ ਹੋ ਗਈ। ਅਫਤਾਰ ਸਿੰਘ ਨੇ ਖੁਸ਼ ਹੋ ਕੇ ਅੰਬੇ ਦੇ ਸਿਰ ਉੱਤੇ ਆਸ਼ੀਰਵਾਦ ਦਿੱਤਾ ਤੇ ਫਿਰ ਅੰਬੇ ਨੇ ਪਿੱਛੇ ਮੁੜ ਕੇ ਨਹੀਂ ਵੇਖਿਆ। ਤੇ ਉਸ ਤੋਂ ਬਾਅਦ ਤਾਕੜੇ ਤਾਕੜੇ ਟੂਰਨਾਮੈਂਟ ਖੇਡੇ ਤੇ ਆਪਣਾ ਇੱਕ ਨਾਮ ਬਣਾ ਲਿਆ ਕਬੱਡੀ ਦੀ ਦੁਨੀਆ ਦੇ ਵਿੱਚ। ਤੁਰੰਤ ਦੱਸਦੇ ਚੱਲੀਏ ਕਿ ਜਦੋਂ ਅੰਬੇਰ ਦਾ ਤਕੜਾ ਨਹੀਂ ਸੀ ਤੇ ਜਿਹੜੇ ਇੰਟਰਨੈਸ਼ਨਲ ਪਲੇਅਰ ਸੀ ਉਹ ਅੰਬੇਰ ਨੂੰ ਨਾ ਨਿੱਕ ਡੰਦ ਹੁੰਦੇ ਸੀ ਪਰ ਅਸਟਾ ਸਤਾਂਬੇ ਨੇ ਆਪਣਾ ਨਾਮ ਵਰ ਰੰਦਰ ਦੇ ਵਿੱਚ ਦਰਦ ਜਿਹੜਾ ਸੀ ਉਹ ਖਰਾ ਲਿਆ ਬੈਂਕਾ ਫਰਵਈ ਬੀਬੀਸੀ ਰੋੜਕਾ ਅਮਰਦਵਾਲ ਤੇ ਰਾਇਲ ਕਿੰਗ ਦੀਆਂ ਕਬੱਡੀ ਟੀਮਾਂ ਨਾਲ ਇੱਕ ਵੱਡੀ ਖੇਡਦੇ ਨੇ ਤੁਰੰਤ ਦੱਸਦੇ ਚੱਲੀਏ ਕਿ ਇਹਨਾਂ ਦਾ ਪਹਿਲੀ ਵਾਰੀ ਯੂਐਸਏ ਦਾ ਵੀਜ਼ਾ ਲੱਗਾ ਤੇ ਇਹ ਕਰੋਨਾ ਕਰਕੇ ਇਹ ਜਿਹੜਾ ਸੀ ਨਾ ਜਾ ਸਕੇ ਤੇ ਉਸ ਤੋਂ ਬਾਅਦ ਕਰੋਨਾ ਤੋਂ ਬਾਅਦ ਇਹਨਾਂ ਨੇ ਤੱਕ ਪਾ ਦਿੱਤੀ ਤੇ ਆਪਣੀ ਖੇਡ ਦੇ ਜਿਹੜੇ ਸੀ ਉਹ ਜਲਵੇ ਵਿਖਾਏ ਤੋਂ ਅੰਦਸ ਦੀ ਪਿੰਡਾ ਥਾਵਾਂ ਉੱਤੇ ਖੇਡਣਾ ਅੰਬੇ ਨੂੰ ਪਸੰਦ ਨਹੀਂ ਹੈ ਤੇ ਆਲ ఓਪਨ ਕਬੱਡੀ ਹੈ ਜਿਹੜੇ ਖੇਡਣਾ ਜਿਹੜੇ ਸੀ ਇਹ ਜਿਹੜਾ ਪਸੰਦ ਕਰਦੇ ਨੇ ਨੱਥੂ ਚੱਕ ਕਬੱਡੀ ਕੱਪ ਤੋਂ ਇਹਨੂੰ ਬੋਲਟ ਮੋਟਰਸਾਈਕਲ ਨਾਲ ਜਿਹੜਾ ਸੀ ਸਮਾਨ ਕੀਤਾ ਗਿਆ ਪਰ ਚਲੋ ਦੱਸ ਦਵੇ ਕਿ ਅੰਬੇ ਦਾ ਪਹਿਲਾ ਸਮਾਨ ਇਹਨਾਂ ਦੇ ਪਿੰਡ ਵਾਲਿਆਂ ਨੇ ਕੀਤਾ ਸੀ ਇੱਕ ਕਿਉਂ ਦੇ ਟੀਮ ਦੇ ਪੀਪੇ ਦੇ ਨਾਲ ਇਹਨਾਂ ਦਾ ਜਿਹੜਾ ਪਹਿਲਾ ਸਮਾਨਤ ਹੋਇਆ ਸੀ ਅਪਡੇਟ ਨੇ ਸਿਰਫ 5 ਸਾਲਾਂ ਵਿੱਚ ਕਬੱਡੀ ਦੇ ਵਿੱਚ ਆਪਣਾ ਨਾਮ ਸਿਖਰਾਂ ਤੇ ਬੁਲਾ ਦਿੱਤਾ ਇਹਨਾਂ ਦਾ ਵੱਡਾ ਘਰ ਤੇ ਵੱਡੀਆਂ-ਵੱਡੀਆਂ ਕਾਰਾਂ ਤੇ ਅੰਬੇ ਨੇ 8-10 ਟਰੈਕਟਰ ਜਿਹੜੇ ਨੇ ਉਹ ਕਬੱਡੀ ਵੱਲੋਂ ਰੇਂਜ ਰੂਵਰ ਜੀ ਵੱਡੀ ਗੱਡੀ ਨਾਲ ਸਮਾਨ ਉੱਪ ਚੁੱਕਾ ਹੈ ਐਕਸਪੀਅਰ ਗੱਡੀਆਂ ਨਾਲ ਸਮਾਨ ਹੋ ਚੁੱਕਾ ਹੈ ਸਕਾਰਪੀਓ ਗੱਡੀ ਨਾਲ ਵੀ ਇਹਨਾਂ ਦਾ ਸਮਾਨ ਹੋ ਚੁੱਕਾ ਹੈ ਤੁਹਾਨੂੰ ਦੱਸ ਦਈਏ ਕਿ ਮਲਿਕਾ ਦੇ ਕਬੱਡੀ ਕੱਪ ਉੱਤੇ ਸੰਦੀਪ ਨੰਗਲੰਬੀਆਂ ਉੱਤੇ ਗੋਲੀਆਂ ਚਲੀਆਂ ਤੇ ਉੱਥੇ ਅੰਬਾ ਵੀ ਆਏ ਹੋਏ ਸਨ ਤੇ ਉਸ ਗੱਲ ਦਾ ਅੰਬੇ ਨੂੰ ਬਹੁਤ ਦੁੱਖ ਲੱਗਾ ਤਤਵਾਸਤਰੀ ਦਸਣਾ ਵਾਗੇ ਅੰਬਾ ਜੱਗੂ ਤੇ ਸ਼ੀਲੂ ਦੇ ਵਿੱਚ ਤੁਹਾਨੂੰ ਕਿਹੜਾ ਪਲੇਅਰ ਚੰਗਾ ਲੱਗਦਾ ਵੇ ਉਹ ਤੁਸੀਂ ਕਮੈਂਟ ਦੇ ਵਿੱਚ ਜ਼ਰੂਰ ਦੱਸਣਾ ਤੇ ਸੋ ਐਸੀ ਅੰਬਾ ਸੌਰਸਿੰਘ ਦੀ ਬਾਇਓਗ੍ਰਾਫੀ ਤੁਹਾਨੂੰ ਦੱਸਣਾ ਵੀਡੀਓ ਕਿਵੇਂ ਲੱਗੀ ਅਗਰ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਕੇ ਆਪਣੇ ਜਿਹੜਾ ਲੰਮਜ਼ਰਨ 512 ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਅਗਲੀ ਮਜ਼ੀਦ ਵੀਡੀਓ